ਤਾਂ ਕੱਲ੍ਹ ਨੂੰ ਇੱਕ ਬੜਾ ਵੱਡਾ ਲੀਡਰ ਇੱਥੇ ਕਾਂਗਰਸ ਦਾ, ਉਹਦੀ ਕੱਲ੍ਹ ਵੀਡੀਓ ਹੋਰ ਵੀ ਬਹੁਤ ਲੋਕਾਂ ਨੇ ਵੇਖੀ ਹੋਣੀ ਹੈ। ਉਹ ਲੀਡਰ ਵੀਡੀਓ ਇੰਟਰਵਿਊ 'ਚ ਕੀ ਕਹਿੰਦਾ? ਕਹਿੰਦਾ ਵਾ ਤਾਂ ਉਹ ਕੌਣ ਲੋਕ ਨੇ ਜਿਹੜੇ ਨਸ਼ੇ ਵੇਚਦੇ ਨਾ ਪੈਸੇ ਵੰਡਦੇ ਨੇ। ਮੈਂ ਉਸ ਲੀਡਰ ਨੂੰ ਕਹਿਣਾ ਚਾਹੁੰਦਾ, ਆਪਣੀ ਜ਼ਮੀਰ ਨੂੰ, ਜਾਗਦੀ ਜ਼ਮੀਰ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆ, ਤਾਂ ਲੋਕਾਂ ਨੂੰ ਦੱਸ ਕਿ ਤੂੰ 2022 ਚ ਕੀ ਕੀ ਕਰਤੂਤਾਂ ਡੇਰਾ ਬਾਬਾ ਨਾਨਕ ਚ ਕਰਕੇ ਗਿਆ ਹੈ। ਤੇ ਤੇਰੀ ਇੰਟਰਵਿਊ ਨਾਲ ਸਾਰੇ ਲੋਕਾਂ ਨੇ ਕੱਲ੍ਹ ਦੇਖ ਲਿਆ, ਤੇਰੀ ਇੰਟਰਵਿਊ ਤੋਂ ਗੱਲ ਕਰਦਾ ਰਿਹਾ। ਤਾਂ ਡੇਰੇ ਬਾਬਾ ਨਾਨਕ ਵਾਲਿਆਂ ਨੇ ਜੋ ਤੁਸੀਂ ਕੀਤਾ, ਉਹ ਹਰ ਗੱਲ ਦਾ ਪਤਾ ਹੈ। ਪਰ ਇੱਕ ਗੱਲ ਸੁਣ ਲਓ, ਇਹ ਜਿਹੜੇ ਲੀਡਰ ਜੋ 2022 ਕਰਕੇ ਗਏ ਨੇ, ਆ ਜਿਹੜੀ ਸੰਗਤ ਮੇਰੇ ਸਾਹਮਣੇ ਬੈਠੀ ਹੈ, ਇਹ ਉਹ ਜਵਾਬ ਇਹਨੂੰ 2024 ਚ ਦੇਣਗੇ ਆ ਲੋਕ ਜਿਹੜੇ ਮੇਰੇ ਸਾਹਮਣੇ ਬੈਠੇ। ਸ਼ਰਮ ਨਾਂ ਦੀ ਚੀਜ਼ ਨਹੀਂ, ਬੇਸ਼ਰਮੀ ਦੀ ਕੋਈ ਹੱਦ ਨਹੀਂ। ਕਰਦੇ ਕੁਛ ਨੇ, ਇੰਟਰਵਿਊ ਕੁਛ ਦਿੰਦੇ ਨੇ। ਜਰਾ ਲੋਕਾਂ ਜਾਣ ਕੇ ਵੇਖੋ ਤੁਹਾਡਾ ਕੀ ਹਸ਼ਰ ਲੋਕ ਕਰਨਗੇ।
ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਰੰਧਾਵਾ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਮਸੀਹ ਆਗੂ ਬੋਨੀ ਰੰਧਾਵਾ ਵੱਲੋਂ ਰੱਖੀ ਗਈ ਛੋਟੀ ਜਿਹੀ ਮੀਟਿੰਗ ਨੇ ਰੈਲੀ ਦਾ ਰੂਪ ਧਾਰ ਲਿਆ। ਬੋਨੀ ਰੰਧਾਵਾ ਦੀ ਪ੍ਰੇਰਨਾ ਸਦਕਾ ਕਾਂਗਰਸ ਪਾਰਟੀ ਦੇ ਕੱਟੜ ਕਰੀਬ 50 ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਗੁਰਦੀਪ ਸਿੰਘ ਰੰਧਾਵਾ ਨੇ ਆਪਣੀ ਪਾਰਟੀ ਦੀਆਂ ਹੁਣ ਤੱਕ ਦੀਆਂ ਉਪਲਬਧੀਆਂ ਗਿਣਾਈਆਂ ਗਈਆਂ ਤੇ ਉੱਥੇ ਹੀ ਰਵਾਇਤੀ ਪਾਰਟੀ ਦੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਇਹਨਾਂ ਪਿਛਲੇ 75 ਸਾਲਾਂ ਤੋਂ ਰਵਾਇਤੀ ਪਾਰਟੀ ਦੇ ਲੀਡਰਾਂ ਨੇ ਪੰਜਾਬ ਦੇ ਭਲੇ ਲਈ ਕੁਝ ਨਹੀਂ ਕੀਤਾ, ਸਗੋਂ ਪੰਜਾਬ ਵਾਸੀਆਂ ਨੂੰ ਲੁੱਟਿਆ ਅਤੇ ਕੁੱਟਿਆ ਗਿਆ। ਉਹਨਾਂ ਆਪਣੇ ਹਲਕੇ ਦੇ ਵੱਡੇ ਕਾਂਗਰਸੀ ਆਗੂ ਬਿਨਾਂ ਨਾਮ ਲੈਂਦੇ ਹੋਏ ਕਿਹਾ ਕਿ ਉਹਨਾਂ 2022 ਦੇ ਵਿਧਾਨ ਸਭਾ ਚੋਣਾਂ ਦੌਰਾਨ ਗੁੰਡਾਗਰਦੀ ਅਤੇ ਪੈਸੇ ਦੇ ਬਲ ਨਾਲ ਮੁਸ਼ਕਲ ਨਾਲ ਆਪਣੀ ਸੀਟ ਬਚਾਈ ਹੈ। ਉਹਨਾਂ ਦੱਸਿਆ ਕਿ ਜਿਸ ਤਰ੍ਹਾਂ ਹਲਕੇ ਦੇ ਲੋਕ ਇਹਨਾਂ ਰਵਾਇਤੀ ਪਾਰਟੀ ਤੋਂ ਅੱਕੇ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ, ਉਸ ਤੋਂ ਲੱਗਦਾ ਹੈ ਕਿ 2024 ਦੀਆਂ ਲੋਕ ਸਭਾ ਚੋਣਾਂ ਦੌਰਾਨ ਇਹਨਾਂ ਪਾਰਟੀ ਦਾ ਜ਼ਮਾਨਤਾਂ ਜ਼ਬਤ ਹੋਣਗੀਆਂ। ਉਹਨਾਂ ਪਿੰਡ ਧਰਮਕੋਟ ਰੰਧਾਵਾ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਪਿੰਡ ਦੇ ਲੋਕਾਂ ਨੂੰ ਵਿਕਾਸ ਸੰਬੰਧੀ ਆ ਰਹੀਆਂ ਮੁਸ਼ਕਲਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਵਰਕਰਾਂ ਨੂੰ ਸਰੋਪੇ ਵਿੱਚ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ। Bureau report, all Punjab news.
ਅੱਜ ਮੀਟਿੰਗ ਜਿਹੜੀ ਆਮ ਆਦਮੀ ਪਾਰਟੀ ਦੀ ਮੀਟਿੰਗ ਧਰਮਕੋਟ ਰੰਧਾਵਾ ਪਿੰਡ 'ਚ ਹੋਈ ਹੈ। ਬੜਾ ਕੱਟੜ ਕਾਂਗਰਸੀ ਪਿੰਡ ਸੀਗਾ ਪੁਰਾਣਾ। ਮੇਰੇ ਖਿਆਲ ਅੱਜ ਦੀ ਮੀਟਿੰਗ ਨੇ ਇੱਕ ਸਾਬਤ ਕਰਤਾ ਕਿ ਜੇ ਧਰਮਕੋਟ ਵਰਗੇ ਪਿੰਡ 'ਚ ਏਡੀਆਂ ਏਡੀਆਂ ਵੱਡੀਆਂ ਮੀਟਿੰਗਾਂ ਹੋਣ ਲੱਗ ਗਈਆਂ, ਆਉਣ ਵਾਲੇ ਸਮੇਂ 'ਚ ਕਾਂਗਰਸ ਦੀ ਤਾਂ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ, ਜਿਹੜਾ ਡੇਰਾ ਬਾਬਾ ਨਾਨਕ।
ਤੇ ਸਰ, ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮੈਂ ਲੋਕ ਸਭਾ ਚੋਣਾਂ ਨਹੀਂ ਲੜਾਂਗਾ, ਉਹਨੂੰ ਕਿਸ ਤਰ੍ਹਾਂ ਦੇਖਦੇ ਜੀ?
ਜਿਹੜੀ ਨਵਜੋਤ ਸਿੰਘ ਦੀ ਸਿੱਧੂ ਦਾ ਤਾਂ ਕੀ ਦੇਖਣਾ ਹੈ? ਜਦੋਂ ਅਗਲੇ ਨਾਲ ਸਿਆਣਾ ਬੰਦਾ ਹੈ, ਜਿਹਨੂੰ ਅਗਲਾ ਭਵਿੱਖ ਦਿਖਣ ਡਿਆ ਹੈ, ਹਰਨ ਵਾਲੇ ਬੰਦੇ ਨੇ ਜਾਂਦਾ ਕਿਹੜਾ ਹੈ? ਸਿਆਣਾ ਰਿਹਾ ਜਿਹਨੇ ਪਹਿਲਾਂ ਕਹਿਤਾ ਕਿ ਮੈਂ ਤਾਂ ਨਹੀਂ ਇਲੈਕਸ਼ਨ ਲੜਦਾ।
ਸਿਆਣਪ ਕਰਕੇ ਆਪਣੀ।
ਸਰ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਮਜੀਠੀਆ ਨੇ ਇੱਕ ਵੀਡੀਓ ਵਾਇਰਲ ਕੀਤੀ ਸੀ, ਉਹਨਾਂ ਦੀ ਬੇਟੀ ਦੀ ਨਿੰਦਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਜੀ?
ਵੇਖੋ, ਮੈਂ ਜਿਹੜਾ ਮਜੀਠੀਆ ਸਾਹਿਬ ਦੀ ਗੱਲ ਕਰਦਾ, ਉਹਨਾਂ ਦਾ ਮੇਰੇ ਖਿਆਲ ਵੀ ਇੰਨੀ ਛੋਟੀ ਨੀਵੀਂ ਜਿਹੜੀ ਸਿਆਸਤ ਨਹੀਂ ਕਰਨੀ ਚਾਹੀਦੀ ਕਿ ਬੱਚਿਆਂ ਨੂੰ ਨਾਲ ਲੈ ਕੇ ਕਿਸੇ ਪਰਿਵਾਰਕ ਤੇ ਤੁਸੀਂ ਨਿੱਜੀ ਦੂਸ਼ਣਬਾਜ਼ੀ ਕਰਦੇ ਹੋ। ਐਦੂੰ ਘਟੀਆ ਸਿਆਸਤਦਾਨ ਮੈਂ ਨਹੀਂ ਕਦੀ ਵੇਖੀ।
ਸਰ, ਇੱਕ ਕਾਂਗਰਸੀ ਆਗੂ ਤੋਂ ਤੁਸੀਂ ਆਪਣਾ ਹੁਣੇ ਗੱਲ ਕਰਕੇ ਹਟੇ ਕਿ ਉਹਦੀ ਕਰਨੀ ਤੇ ਕਥਨੀ 'ਚ ਬੜਾ ਫਰਕ ਆ।
ਮੈਂ ਕਹਿ ਤਾ, ਮੈਂ ਸ਼ਰੇਆਮ ਕਹਿੰਦਾ, ਮੈਂ ਡਰ ਕੇ ਕਹਿੰਦਾ ਕਿ ਮੈਂ ਤਾਂ ਕਿਹਾ ਕੱਲ ਤੁਸੀਂ ਵੇਖਿਆ ਉਹਦੀ ਲਾਈਵ ਇੱਕ ਵੀਡੀਓ ਚੈਨਲ ਤੇ ਚੱਲਣ ਡਈ ਹੈ, ਕਿਆ ਉਹ ਪਤਾ ਨਹੀਂ ਕਿਹੜੇ ਲੀਡਰ ਨੇ ਜਿਹੜੇ ਪੈਸੇ ਦੇ ਕੇ ਇਲੈਕਸ਼ਨਾਂ ਜਿੱਤਦੇ ਨੇ। ਮੈਂ ਕਹਿੰਦਾ ਕਿ ਆਜੋ, ਬਾਬੇ ਸ਼੍ਰੀ ਚੰਦ ਦਾ ਦਰਬਾਰ ਸਾਹਿਬ ਆਵੇ ਤਾਂ ਕਵੇ ਮੈਂ ਬੜੀ ਸਾਫ਼ ਸੁਥਰੀ ਇਲੈਕਸ਼ਨ ਲੜੀ ਹੈ। ਆਉਣ, ਲੋਕਾਂ ਨੂੰ ਦੱਸਣ, ਚੈਨਲ ਦੇ ਰਾਹੀਂ ਦੱਸਣ, ਨਾ ਕਿਤੇ ਗੁਰਦੁਆਰੇ ਆਣ ਕੇ ਮਹਾਰਾਜ ਦੀ ਹਜ਼ੂਰੀ ਦੇ ਸਾਹਮਣੇ ਖੜ ਕੇ ਗੱਲ ਕਰਨ ਕਿ ਮੈਂ ਬਾਬੇ ਦੀ ਹਜ਼ੂਰੀ 'ਚ ਗੁਰੂ ਨਾਨਕ ਸਾਹਿਬ ਦੇ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਖਲੋ ਕੇ ਗੱਲ ਕਰੇ ਕਿ ਜੇ ਮੈਂ ਇੱਕ ਵੀ ਪੈਸਾ ਵੰਡਿਆ ਤਾਂ ਮੈਨੂੰ ਕੋਈ ਸਾਬਤ ਕਰੇ। ਕਹਿ ਦੇ ਆਪਾਂ ਜੋ ਕਹੇਗਾ ਉਹ ਬੰਦਾ ਆਪਾਂ ਮੰਨਣ ਨੂੰ ਤਿਆਰ ਹਾਂ। ਹਰ ਗੱਲ ਮੈਂ ਜਿਵੇਂ ਕਹੇ, ਮੈਨੂੰ ਛਿੱਤਰ 'ਚ ਪਾਣੀ ਪਿਆ ਦੇ ਇੰਨੀ ਗੱਲ ਕਹਿ ਕੇ ਵੀ ਮੈਂ ਡੇਰਾ ਬਾਬਾ ਦਰਬਾਰ ਸਾਹਿਬ ਖਲੋ ਕੇ ਕਹਿੰਦਾ ਕਿ ਮੈਂ ਇੱਕ ਪੈਸਾ ਨਹੀਂ ਵੰਡਿਆ, ਇਲੈਕਸ਼ਨ ਬੜੇ ਸਾਫ਼ ਸੁਥਰੇ ਐਕਸ਼ਨ ਨਾਲ ਲੜੀ ਆ, ਤਾਂ ਮੈਂ ਛਿੱਤਰ 'ਚ ਪਾਣੀ ਪੀਣ ਨੂੰ ਤਿਆਰ ਹਾਂ।
ਸਰ, ਅੱਜ ਕਿੰਨੇ ਪਰਿਵਾਰ ਆਏ ਨੇ?
ਪਰਿਵਾਰ ਸਾਰਾ ਪਿੰਡ ਹੀ ਆ ਗਿਆ। ਹੁਣ ਮੈਂ ਪਰਿਵਾਰ ਦਾ ਕਿੰਨਾ ਦੱਸਾਂ? ਮੈਨੂੰ ਤਾਂ ਸਾਰਾ ਪਿੰਡ ਹੀ ਦਿਖਦਾ, ਹੁਣ ਮੈਂ ਕਿਹੜੇ ਕਿਹੜੇ ਪਰਿਵਾਰ ਦਾ ਦੱਸਾਂ? ਸਾਰਾ ਧਰਮਕੋਟ ਹੀ ਆ ਗਿਆ। ਇਸ ਕਰਕੇ ਪਹਿਲਾਂ ਬੋਲਣ ਤੋਂ ਪਹਿਲਾਂ, ਕਹਿੰਦੇ ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ ਕਿ ਮੈਂ ਕੀ ਬੋਲ ਰਿਹਾ। ਠੀਕ ਹੈ ਨਾ? ਲੋਕ ਨਹੀਂ ਤਾਂ ਥੱਲੇ ਕਮੈਂਟਸ ਲੋਕਾਂ ਦੇ ਪੜ੍ਹ ਲੈਣੇ ਕਿ ਕਮੈਂਟਸ ਲੋਕ ਕੀ ਕਰਦੇ ਨੇ। ਉਹਨਾਂ ਵੱਲ ਵੀ ਇਹਨਾਂ ਲੀਡਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਜਿਹੜੀ ਸਟੇਟਮੈਂਟ ਦੇਣ ਦੇ ਥੱਲੇ ਕਮੈਂਟਸ ਵੇਖੋ ਕੀ ਕਰਦੇ ਲੋਕ। ਇਸ ਕਰਕੇ ਲੋਕਾਂ ਨੂੰ ਕੁਝ ਭੁੱਲਿਆ ਨਹੀਂ, ਸਭ ਲੋਕਾਂ ਨੂੰ ਯਾਦ ਆ ਕੀ ਹੋਇਆ। ਇਹ ਜਿਹੜਾ ਪਿਆਜੀ ਨੋਟ ਚੱਲਿਆ ਨਾ, ਉਹ ਕਿਸੇ ਨੂੰ ਭੁਲੇਖਾ ਨਹੀਂ ਰਿਹਾ ਕਿ ਕਿੰਨਾ ਗੁਲਾਬੀ ਨੋਟ ਚੱਲਿਆ।
ਸਰ, ਛੋਟੇਪੁਰ ਦੀ ਛੁੱਟੀ ਹੋਈ ਹੈ ਬਟਾਲੇ ਤੋਂ।
ਉਦੋਂ ਸਾਰੇ ਛੁੱਟੀ ਵਰਗੇ ਹੀ ਨੇ, ਜਿਹੜੇ ਆ ਗਏ ਨੇ ਉਹਨਾਂ ਦੀ ਵੀ ਛੁੱਟੀ ਹੈ। ਉਹ ਛੁੱਟੀ ਹੋ ਗਈ ਉਹਨਾਂ ਦਾ, 24 ਚ ਦੂਜਿਆਂ ਦੀ ਛੁੱਟੀ ਲੋਕ ਕਰਾ ਦੇਣਗੇ। ਇਹ ਛੁੱਟੀ ਹੋਣੀ ਹੈ ਸਾਰਿਆਂ ਦੀ, ਸਮਾਂ ਥੋੜਾ ਜਿਹਾ ਉਡੀਕੋ, ਸਾਰਿਆਂ ਦੀ ਛੁੱਟੀ ਹੋ ਜਾਏਗੀ।
ਮੈਂ ਧਰਮਕੋਟ ਬੋਨੀ ਰੰਧਾਵਾ ਆਮ ਪਾਰਟੀ ਦੇ ਵਿੱਚ ਸਹਿਯੋਗ ਦਿੰਦਾ ਹਾਂ। ਕਾਂਗਰਸ ਪਾਰਟੀ ਵੱਲੋਂ ਟੁੱਟ ਕੇ ਬੰਦੇ ਸਾਡੀ ਆਮ ਪਾਰਟੀ ਨਾਲ ਜੁੜੇ ਆ।
ਅੱਜ ਖੁਸ਼ੀ ਵਾਲਾ ਦਿਨ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਕਾਫੀ ਸਮੇਂ ਤੋਂ ਕਾਂਗਰਸੀ ਸੀ, ਉਹ ਅੱਜ ਕਾਂਗਰਸ ਨੂੰ ਛੱਡ ਕੇ ਕੋਈ 40-50 ਪਰਿਵਾਰ ਸਾਡੇ ਆਮ ਪਾਰਟੀ ਦੇ ਵਿੱਚ ਆਏ ਹਨ। ਸਾਡਾ ਇਹ ਭਰਾ ਬੋਨੀ ਰੰਧਾਵਾ, ਜੋ ਕਿ ਬਹੁਤ ਹੀ ਆਮ ਪਾਰਟੀ ਦੇ ਲਈ ਮਿਹਨਤ ਕਰ ਰਿਹਾ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜਦੋਂ ਦਾ ਆਮ ਪਾਰਟੀ ਆਈ ਹੈ, ਕਾਫੀ ਕੰਮ ਹਨ ਜੋ ਸਾਡੇ ਪਿੰਡ ਦੇ ਵਿੱਚ ਹੋਏ ਹਨ, ਜਿਵੇਂ ਕਿ ਸਾਡੇ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਸ਼ੁਰੂ ਹੋਇਆ, ਡਿਸਪੈਂਸਰੀ ਖੁੱਲੀ ਤੇ ਖਾਸ ਕਰਕੇ ਐਡੀ ਵੱਡੀ ਟੈਂਕੀ ਜੋ ਕਾਫੀ ਸਮੇਂ ਤੋਂ ਰੁਕੀ ਹੋਈ ਸੀ, ਸਾਡੇ ਭਰਾ ਬੋਨੀ ਅਤੇ ਇੱਕ ਸਾਡਾ ਭਰਾ ਬਾਜਾ, ਜਿਨ੍ਹਾਂ ਦੀ ਮਿਹਨਤ ਸਦਕੇ ਸਾਡਾ ਇੱਕ ਭਾਜੀ ਅਵਤਾਰ ਜੋ ਮੰਗੀਆਂ ਤੋਂ ਹੈ, ਉਹਨਾਂ ਦੀ ਇਹਨਾਂ ਦੀ ਮਿਹਨਤ ਸਦਕੇ ਟੈਂਕੀ ਲੱਗੀ ਹੈ ਤੇ ਗਰੀਬਾਂ ਨੂੰ ਪਾਣੀ ਮਿਲੇਗਾ। ਅਸੀਂ ਇਸ ਸਮੇਂ ਬਹੁਤ ਹੀ ਖੁਸ਼ ਹਾਂ ਕਿਉਂਕਿ ਆਮ ਪਾਰਟੀ ਜਦੋਂ ਦੀ ਆਈ ਹੈ, ਕੁਝ ਨਾ ਕੁਝ ਸਾਡੇ ਪਿੰਡ ਦੇ ਵਿੱਚ ਦਾ ਸੁਧਾਰ ਹੋਇਆ ਹੈ, ਨਹੀਂ ਤੇ ਸਾਡੇ ਪਿੰਡ ਦੇ ਵਿੱਚ ਕਾਫੀ ਸਮੇਂ ਤੋਂ ਕੋਈ ਸੁਧਾਰ ਨਹੀਂ ਹੋਇਆ। ਬਸ ਗਲੀਆਂ ਬਣ ਗਈਆਂ, ਉਹੀ ਬਣ ਗਈਆਂ, ਪਰ ਪਾਣੀ ਅਜੇ ਤੱਕ ਵੀ ਉਹ ਗਲੀਆਂ ਦੇ ਵਿੱਚ ਆ। ਹੁਣ ਅਸੀਂ ਇਹਨਾਂ ਅੱਜ ਆਮ ਪਾਰਟੀ ਦੇ ਗਰੀ ਬੇਨਤੀ ਕੀਤੀ ਹੈ। ਸੋ ਸਾਡੇ ਬਹੁਤ ਹੀ ਮਾਨਯੋਗ ਰੰਧਾਵਾ ਜੀ, ਗੁਰਦੀਪ ਸਿੰਘ ਜੀ ਰੰਧਾਵਾ, ਜੋ ਕਿ ਸਾਡੇ ਐਮਐਲਏ ਹਨ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਤੁਹਾਡੇ ਪਿੰਡ ਦੇ ਵਿਕਾਸ ਦੇ ਲਈ ਮੈਂ ਬਹੁਤ ਮਿਹਨਤ ਕਰਾਂਗਾ, ਜੋ ਵੀ ਤੁਹਾਨੂੰ ਲੋੜ ਹੈ ਮੈਂ ਤੁਹਾਡੇ ਨਾਲ ਹਾਂ, ਤੁਹਾਡੇ ਨਾਲ ਖੜਾ ਹਾਂ, ਤੁਹਾਡੀ ਮਿਹਨਤ ਤੁਹਾਡੀ ਤੁਸੀਂ ਮੈਨੂੰ ਦੱਸੋ, ਮੈਂ ਸਾਰੇ ਕੰਮ ਕਰਨ ਲਈ ਤਿਆਰ ਹਾਂ। ਮੈਂ ਆਪਣੇ ਵੱਲੋਂ, ਸਾਡਾ ਭਤੀਜਾ ਬੋਨੀ ਇਹਦੇ ਵੱਲੋਂ ਤੇ ਸਾਡੇ ਈਸਾਈ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਮੈਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ ਹਾਂ।
2024 ਵਿੱਚ ਪੂਰਾ ਸਾਥ ਦੋਗੇ ਆਪ ਪਾਰਟੀ ਦੇ?
ਹਾਂਜੀ, 2024 ਦੇ ਵਿੱਚ ਸਾਥ ਵੀ ਦੇਵਾਂਗੇ, ਪੂਰੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਪੂਰਾ ਅਸੀਂ ਗੁਰਦੀਪ ਸਿੰਘ ਜੀ ਰੰਧਾਵਾ ਦੇ ਨਾਲ ਅਸੀਂ ਹਰ ਸਮੇਂ ਉਹਦੇ ਨਾਲ ਹਾਂ, ਜਦੋਂ ਵੀ ਸਾਨੂੰ ਬੁਲਾਵੇ, ਜਦੋਂ ਵੀ ਪੂਰਾ ਅਸੀਂ ਉਹਨਾਂ ਦੇ ਲਈ ਮਿਹਨਤ ਕਰਾਂਗੇ।
ਹਾਂਜੀ, ਪੂਰਾ ਸਾਥ ਦੇਵਾਂਗੇ 2024 ਚ।